ਦੋਸਤੋ, 1990 ਦੇ ਦਹਾਕੇ ਦੇ ਵਿੱਚ ਜਦੋਂ ਰਾਮ ਸਰੂਪ ਅਣਖੀ ਹੋਰਾਂ ਨੇ ਨਾਵਲ ਲਿਖਿਆ ਕੋਠੇ ਖੜਕ ਸਿੰਘ, ਤਾਂ ਇਸ ਨਾਵਲ ਦੇ ਵਿੱਚ ਉਸਨੇ ਮਾਲਵੇ ਦੀਆਂ ਔਰਤਾਂ ਨੂੰ, ਪੰਜਾਬ ਦੀਆਂ ਔਰਤਾਂ ਨੂੰ ਦੇਸੀ ਸ਼ਰਾਬ ਪੀਂਦਿਆਂ ਦਿਖਾਇਆ। ਤੇ ਪੰਜਾਬ ਦੇ ਵਿੱਚ ਇੱਕ ਚਰਚਾ ਚੱਲ ਪਈ ਕਿ ਔਰਤਾਂ ਕਿਵੇਂ ਸ਼ਰਾਬ ਪੀ ਸਕਦੀਆਂ ਨੇਗੀਆਂ, ਖਾਸ ਕਰਕੇ ਪੰਜਾਬਣਾਂ ਕਿਵੇਂ ਸ਼ਰਾਬ ਪੀ ਸਕਦੀਆਂ ਨੇ। ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦੇ ਉੱਪਰ ਨੁਕਤਾਚੀਨੀ ਵੀ ਕੀਤੀ, ਪਰ ਦੌਰ ਬਦਲਿਆ, ਸਮਾਂ ਬਦਲਿਆ ਤੇ ਅੱਜ ਮਰਦਾਂ ਦੇ ਮੁਕਾਬਲੇ ਔਰਤਾਂ ਬਰਾਬਰ ਹੀ ਸ਼ਰਾਬ ਪੀਂਦੀਆਂ ਨੇ। ਹੋ ਸਕਦਾ ਹੈ ਕਿ ਜ਼ਿਆਦਾ ਪੀਂਦੀਆਂ ਹੋਣ, ਕਿਉਂਕਿ ਮਰਦਾਂ ਦੇ ਵਿੱਚ ਇਹ ਗੱਲ ਕਾਮਨ ਹੈ, ਪਰ ਔਰਤਾਂ ਦੇ ਵਿੱਚ, ਕੁੜੀਆਂ ਦੇ ਵਿੱਚ ਹੁਣ ਸ਼ਰਾਬ ਪੀਣਾ ਤੇ ਨਸ਼ਾ ਕਰਨਾ ਟਰੈਂਡ ਬਣਦਾ ਜਾ ਰਿਹਾ ਹੈ, ਕਿਉਂਕਿ ਕੁੜੀਆਂ ਇੱਕ ਦੂਜੇ ਨੂੰ ਦੱਸਦੀਆਂ ਨੇ ਕਿ ਅਸੀਂ ਪੈਗ ਲਾਏ ਜਾਮ ਖੜਕਾਏ। ਪਰ ਇਹ ਗੱਲ ਮੈਂ ਕਿਉਂ ਕਰ ਰਿਹਾ? ਕਿਉਂਕਿ ਪੰਜਾਬ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਨੇ ਸਭ ਦਾ ਧਿਆਨ ਖਿੱਚਿਆ, ਹਿਰਦੇ ਵਲੂੰਧਰੇ ਗਏ। ਇੱਕ ਪਾਕਿਸਤਾਨ ਦੇ ਵਿੱਚ ਗਾਣਾ ਬੜਾ ਮਕਬੂਲ ਹੋਇਆ ਕਿ ਮਾਏ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਕੀ ਲੱਭਦੀ ਏਂ ਵਿੱਚ ਬਾਜ਼ਾਰ ਕੁੜੇ। ਪੁੱਤਰ ਦੀ ਜਿਹੜੀ ਕੀਮਤ ਹੈਗੀ, ਬੱਚਿਆਂ ਦੀ ਜਿਹੜੀ ਕੀਮਤ ਹੈ, ਉਹ ਇੰਨੀ ਜ਼ਿਆਦਾ ਹੈ ਕਿ ਇਹ ਹੱਟਾਂ ਤੇ ਨਹੀਂ, ਇਹ ਤਾਂ ਕਿਸਮਤ ਵਾਲਿਆਂ ਨੂੰ, ਨਸੀਬਾਂ ਵਾਲਿਆਂ ਨੂੰ ਨਸੀਬ ਹੁੰਦੇ ਨੇ। ਪਰ ਇੱਕ ਵਿਆਹੁਤਾ ਜੋੜੇ ਨੇ ਆਪਣੇ ਬੱਚੇ ਨੂੰ 1,80,000 ਰੁਪਏ ਦੇ ਵਿੱਚ ਸਿਰਫ ਇਸ ਕਰਕੇ ਵੇਚ ਦਿੱਤਾ ਕਿਉਂਕਿ ਉਹਨਾਂ ਨੂੰ ਚਿੱਟੇ ਦੀ ਤੋੜ ਲੱਗਦੀ ਸੀ। ਉਹਨਾਂ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੀ ਤੋੜ ਮਿਟਾ ਸਕਣ। ਉਹਨਾਂ ਨੂੰ ਲੱਗਿਆ ਕਿ ਅਸੀਂ ਆਪਣਾ ਬੱਚਾ ਹੀ ਵੇਚ ਦਈਏ, ਕਿਉਂਕਿ ਉਹਨਾਂ ਨੇ ਦਲੀਲ ਦਿੱਤੀ ਕਿ ਸਾਡੇ ਤੋਂ ਸਾਡਾ ਬੱਚਾ ਨਹੀਂ ਸੀ ਸਾਂਭ ਰਿਹਾ। ਦਰਅਸਲ ਸਾਂਭਣਾ ਇੱਕ ਬਹਾਨਾ ਸੀ, ਪਰ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਚਿੱਟੇ ਦੀ ਤੋੜ ਲੱਗਦੀ ਹੈ, ਉਹ ਐਸੀ ਤੋੜ ਹੁੰਦੀ ਹੈ ਤੇ ਉਹ ਫਿਰ ਨਾ ਮਾਂ ਦੇਖਦੀ ਹੈ, ਨਾ ਬਾਪ ਦੇਖਦੀ ਹੈ ਤੇ ਨਾ ਬੱਚਾ ਵੇਖਦੀ ਹੈ। ਉਹਨਾਂ ਨੇ ਆਪਣਾ ਬੱਚਾ 1,80,000 ਦੇ ਵਿੱਚ ਵੇਚ ਦਿੱਤਾ। ਇਸ ਵਕਤ ਪੰਜਾਬ ਦੇ ਜੋ ਹਾਲਾਤ ਨੇ, ਉਸ ਦੇ ਉੱਪਰ ਕਿਸੇ ਨੂੰ ਤਾਂ ਵਿਚਾਰ ਕਰਨਾ ਪੈਣਾ ਹੈ। ਕਿਸੇ ਨੂੰ ਤਾਂ ਕੁਰਸੀ ਤੇ ਬੈਠੇ ਹਾਕਮ ਦੇ ਗਲ ਦੇ ਵਿੱਚ ਹੱਥ ਪਾ ਕੇ ਇਹ ਗੱਲ ਪੁੱਛਣੀ ਪੈਣੀ ਹੈ ਕਿ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਨਿੱਤ ਇਨਸਾਨੀਅਤ ਦੀਆਂ ਗਿਰਾਵਟ ਦੀਆਂ ਹਰ ਹੱਦਾਂ ਨੂੰ ਪਾਰ ਕਰਦੇ ਜਾ ਰਹੇ ਨੇ, ਇਸ ਦੀ ਜਵਾਬਦੇਹੀ ਕਿਸ ਦੀ ਹੈ? ਪਿਛਲੇ ਦਿਨੀਂ ਪੰਜਾਬ ਦੇ ਐਕਸ DGP Muhammad Mustafa ਤੇ ਉਹਨਾਂ ਦੀ ਪਤਨੀ, ਜੋ ਐਕਸ ਮਿਨਿਸਟਰ ਰਹੇ ਨੇ ਕਾਂਗਰਸ ਵੇਲੇ, ਉਹਨਾਂ ਦਾ ਬੇਟਾ ਜੋ ਦੁਨੀਆ ਦੇ ਬਿਹਤਰੀਨ ਸਕੂਲਾਂ ਦੇ ਵਿੱਚ ਪੜ੍ਹਿਆ, ਉਹ ਪਿਛਲੇ 18 ਸਾਲਾਂ ਤੋਂ ਲਗਾਤਾਰ ਡਰੱਗ ਦਾ ਐਡਿਕਟ ਸੀ। ਉਸਨੇ ਉਹ ਸੁਸਾਈਡ ਕਰ ਗਿਆ ਤੇ ਉਸਦੇ ਪਾਗਲਪਣ ਦੀ ਹੱਦ ਐਸੀ ਸੀ ਕਿ ਉਸਨੇ ਆਪਣੇ ਮਾਂ ਪਿਓ ਦੇ ਉੱਪਰ ਇੰਨੇ ਜ਼ਿਆਦਾ ਸੰਗੀਨ ਆਰੋਪ ਲਾਏ ਕਿ ਜਿਸ ਨੂੰ ਸੁਣਿਆ ਨਹੀਂ ਜਾ ਸਕਦਾ।
ਕਾਰਨ ਇਹ ਹੋਇਆ ਕਿ ਨਸ਼ਾ ਕਰਨ ਵਾਲਾ ਬੰਦਾ ਪਾਗਲ ਹੋ ਜਾਂਦਾ ਹੈ। ਜਿਹੜੇ ਸਿੰਥੈਟਿਕ ਡਰੱਗ ਲੈਣ ਵਾਲੇ ਬੱਚੇ ਨੇ, ਇਹਨਾਂ ਵਾਸਤੇ ਰਿਸ਼ਤੇ ਕੁਝ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਤੋੜ ਲੱਗਦੀ ਹੈ, ਇਹ ਕਿਸੇ ਦਾ ਵੀ ਕਤਲ ਕਰ ਸਕਦੇ ਆ, ਇਹ ਕੁਝ ਵੀ ਕਰ ਸਕਦੇ ਨੇਗੇ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਕੁੜੀਆਂ ਬਹੁਤ ਜ਼ਿਆਦਾ ਨਸ਼ਾ ਕਰ ਰਹੀਆਂ ਨੇ। PGI ਦੁਆਰਾ ਕਰਵਾਏ ਗਏ ਇੱਕ ਸਰਵੇ ਦੇ ਮੁਤਾਬਕ ਪੰਜਾਬ ਯੂਨੀਵਰਸਿਟੀ ਦੇ ਹੋਸਟਲਾਂ ਦੇ ਵਿੱਚ ਸ਼ਰਾਬ ਪੀਣ ਵਾਲੀਆਂ ਕੁੜੀਆਂ ਦੀ ਗਿਣਤੀ ਮੁੰਡਿਆਂ ਤੋਂ ਕਿਤੇ ਜ਼ਿਆਦਾ ਹੈਗੀ। ਅਤੇ ਇਸ ਵਕਤ ਸਾਨੂੰ ਇਸ ਗੱਲ ਦੇ ਉੱਪਰ ਵਿਚਾਰ ਕਰਨਾ ਪਵੇਗਾ ਕਿ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਪੰਜਾਬੀਓ, ਆਪਣੇ ਬੱਚਿਆਂ ਨੂੰ IAS, PCS ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੂੰ ਇੱਕ ਬਿਹਤਰੀਨ ਮਨੁੱਖ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੂੰ ਪੜ੍ਹਾਉਣਾ ਬਹੁਤ ਦੂਰ ਦੀ ਗੱਲ ਹੈ। ਇਸ ਵਕਤ ਸਭ ਤੋਂ ਵੱਡਾ ਚੈਲੰਜ ਜਿਹੜਾ ਪੰਜਾਬ ਦੇ ਮਾਂ ਪਿਓ ਵਾਸਤੇ ਹੈ, ਉਹ ਹੈ ਕਿ ਆਪਣੇ ਬੱਚਿਆਂ ਨੂੰ ਗਲਤ ਸੰਗਤ 'ਚ ਜਾਣ ਤੋਂ ਅਸੀਂ ਕਿਵੇਂ ਬਚਾਈਏ, ਕਿਹੜੇ ਢੰਗ ਦੇ ਨਾਲ ਬੱਚਿਆਂ ਨੂੰ ਅਸੀਂ ਨਸ਼ੇ ਤੋਂ ਦੂਰ ਰੱਖ ਸਕੀਏ। ਕਿਉਂਕਿ ਬਠਿੰਡੇ ਦੇ ਵੱਡੇ ਸਕੂਲਾਂ ਦੇ ਵਿੱਚ ਬੱਚੇ ਨਸ਼ੇ ਦੇ ਨਾਲ, 10th class ਦੇ ਬੱਚੇ ਨਸ਼ੇ ਦੇ ਨਾਲ ਫੜੇ ਜਾਂਦੇ ਨੇ, ਬੱਚੇ ਪਿਸਤੌਲਾਂ ਦੇ ਨਾਲ ਫੜੇ ਜਾਂਦੇ ਨੇ। ਇਹ ਗੱਲ ਦੇ ਉੱਪਰ ਵਿਚਾਰ ਕਰਨਾ ਪਵੇਗਾ। ਇਹ ਗੱਲ ਸਿਰਫ ਹਵਾ ਦੇ ਵਿੱਚ ਨਹੀਂ ਹੈਗੀ। ਜਦੋਂ ਤੁਸੀਂ ਗਰਾਊਂਡ ਦੇ ਉੱਪਰ ਪੰਜਾਬ ਦੇ ਜਿਹੜੇ ਰਾਜਨੀਤਿਕ ਲੀਡਰ ਆ ਉਹਨਾਂ ਨੂੰ ਪੁੱਛੋਗੇ ਕਿ ਇਹ ਹਾਲਾਤ ਕਿਹਨਾਂ ਨੇ ਪੈਦਾ ਕੀਤੇ ਨੇ, ਇਹ ਅੱਜ ਹਾਲਾਤ ਨਹੀਂ ਪੈਦਾ ਹੋ ਗਏ, ਇੱਕ ਦਿਨ ਦੇ ਵਿੱਚ ਹਾਲਾਤ ਨਹੀਂ ਪੈਦਾ ਹੋ ਗਏ। ਪਿਛਲੇ 20-25 ਸਾਲਾਂ ਤੋਂ ਲਗਾਤਾਰ ਇਸ ਨੂੰ ਅੰਦਰੂਨੀ ਤੌਰ 'ਤੇ ਪ੍ਰੋਤਸਾਹਿਤ ਕੀਤਾ ਗਿਆ। ਬਾਰਡਰ ਸਟੇਟ ਹੋਣ ਦੇ ਨਾਂ 'ਤੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਸਿੰਥੈਟਿਕ ਡਰੱਗ ਪੰਜਾਬ ਦੀਆਂ ਰਗਾਂ ਦੇ ਵਿੱਚ ਭਰ ਦਿੱਤਾ ਗਿਆ ਕਿ ਇਸ ਵਕਤ ਹਾਲਾਤ ਕਾਬੂ ਤੋਂ ਬਾਹਰ ਹੋ ਚੱਲੇ ਨੇ। ਨਸ਼ੇ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ ਅਤੇ ਪੰਜਾਬ ਦਾ ਜਿਹੜਾ ਬੌਧਿਕ ਕੰਗਾਲੀ ਦਾ ਜਿਹੜਾ ਹਾਲ ਹੈ, ਉਹ ਦਿਨੋਂ ਦਿਨ ਇੰਨਾ ਨੀਚੇ ਆ ਗਿਆ ਕਿ ਇੱਕ ਮਾਂ ਆਪਣੇ ਪੁੱਤ ਵੇਚਣ ਵਾਸਤੇ ਨਸ਼ੇ ਕਰਕੇ ਮਜਬੂਰ ਹੋ ਗਈ। ਹੁਣ ਸੋਚਣਾ ਤੁਸੀਂ ਹੈ ਕਿ ਅਸੀਂ ਕਿਹੜੇ ਰਾਹ ਜਾਣਾ ਹੈ, ਪੰਜਾਬ ਨੂੰ ਕਿਸ ਤਰ੍ਹਾਂ ਅਸੀਂ ਬਚਾ ਸਕਦੇ ਹਾਂ। ਧੰਨਵਾਦ ਸਾਰਿਆਂ ਦਾ, ਧੰਨਵਾਦ।